ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਬੁਖਾਰ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਬੁਖਾਰ ਜਿਹੜਾ ਹੈ, ਇਹ ਬਹੁਤ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਚੇਚਕ ਰੋਗ, ਸੀਤਲਾ ਮਾਤਾ ਨਿਕਲਣਾ, ਔਰ ਇਸ 'ਤੇ ਵੀ ਬੁਖਾਰ ਅਤਿਅਧਿਕ ਹੋ ਜਾਂਦਾ ਹੈ ਔਰ ਬਹੁਤ ਭਿਆਨਕ ਬੁਖਾਰ ਹੁੰਦਾ ਹੈ, ਪੀੜਾ ਹੁੰਦੀ ਹੈ ਔਰ ਜਲਨ ਹੁੰਦੀ ਹੈ, ਸਰੀਰ ਮੱਚਦਾ ਹੈ। ਔਰ ਇੱਕ ਹੁੰਦਾ ਜਨੇਊ ਰੋਗ, ਔਰ ਜਨੇਊ ਰੋਗ ਦੇ ਵਿੱਚ ਪਾਸੇ 'ਤੇ ਜਨੇਊ ਮਾਤਾ ਨਿਕਲ ਆਉਂਦੀ ਹੈ ਔਰ ਇਸ 'ਤੇ ਬੁਖਾਰ ਹੋਣ ਲੱਗ ਜਾਂਦਾ ਹੈ ਔਰ ਜਨੇਊ ਵਾਲੀ ਜਗ੍ਹਾ 'ਤੇ ਦਰਦ ਹੋਣਾ, ਪੀੜਾ ਹੋਣੀ, ਜਲਨ ਹੋਣੀ ਆਦਿਕ। ਜਿਸ ਤਰ੍ਹਾਂ ਕਿ ਬੁਖਾਰ ਜਿਹੜਾ ਹੈ ਬਹੁਤ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਬੁਖਾਰ ਤੋਂ ਮੁਕਤ ਕੋਈ ਵੀ ਨਹੀਂ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਜਵਰ ਪ੍ਰਧਾਨੋ ਰੋਗਾਣਾਂ ਮੁਕਤੋ ਭਗਵਤ ਪੁਰਾ। भगवंत के अतिरिक्त ਕੋਈ ਵੀ ਰੋਗ ਮੁਕਤ ਨਹੀਂ ਹੈ। ਔਰ ਜਿਸ ਤਰ੍ਹਾਂ ਕਿ ਈਸ਼ਵਰ ਤੋਂ ਬਿਨਾਂ ਇਹ ਬੁਖਾਰ ਕਿਸੇ ਨੂੰ ਵੀ ਹੋ ਸਕਦਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਵਿਸ਼ਮ ਜਵਰ ਹੁੰਦਾ ਹੈ, ਮਲੇਰੀਆ ਬੁਖਾਰ, ਔਰ ਮਲੇਰੀਆ ਬੁਖਾਰ ਦੇ ਵਿੱਚ ਮੂੰਹ ਕੌੜਾ ਰਹਿਣ ਲੱਗ ਜਾਂਦਾ ਹੈ ਔਰ ਖੁਰਕ ਹੋਣ ਲੱਗ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਪਾਲਾ ਲੱਗ ਕੇ ਬੁਖਾਰ ਚੜ੍ਹਨਾ ਔਰ ਬੁਖਾਰ ਦੂਜੇ ਤੀਜੇ ਦਿਨੋਂ ਚੜ੍ਹਨਾ, ਇਸ ਤਰ੍ਹਾਂ ਹੋਣ ਲੱਗ ਜਾਂਦਾ ਹੁੰਦਾ ਹੈ। ਔਰ ਧਾਤੂਗਤ ਜਵਰ, ਔਰ ਸਰੀਰ 'ਚ ਬੁਖਾਰ ਹੋਣ ਲੱਗ ਜਾਂਦਾ ਹੈ ਔਰ ਧਾਤੂਆਂ ਤੱਕ ਉੱਪੜ ਜਾਂਦਾ ਹੈ। ਜਿਸ ਤਰ੍ਹਾਂ ਕਿ ਰੰਗ ਪਰਿਵਰਤਨ ਹੋਣ ਲੱਗ ਜਾਂਦਾ ਹੈ ਔਰ ਪੀਲਾ ਰੰਗ ਹੋਣ ਲੱਗ ਜਾਂਦਾ ਹੈ, ਕਮਜ਼ੋਰੀ ਹੋਣ ਲੱਗ ਜਾਂਦੀ ਹੈ, ਅੱਖਾਂ ਬੈਠਣ ਲੱਗ ਜਾਂਦੀਆਂ। ਔਰ ਜਿਸ ਤਰ੍ਹਾਂ ਕਿ ਮੱਛਰ ਵਾਲਾ ਬੁਖਾਰ ਹੁੰਦਾ ਹੈ, ਵਿਸ਼ਮ ਜਵਰ ਹੁੰਦਾ ਹੈ, ਔਰ ਮੱਛਰ ਵਾਲੇ ਬੁਖਾਰ ਦੇ ਵਿੱਚ ਜਿਸ ਤਰ੍ਹਾਂ ਕਮਜ਼ੋਰੀ ਔਰ ਖੂਨ ਖਰਾਬੀ ਔਰ ਖੁਰਕ, ਜਾੜਾ ਦੇ ਕਰ ਆਉਣ ਵਾਲਾ ਬੁਖਾਰ, ਜਿਸ ਤਰ੍ਹਾਂ ਠੰਡ ਲੱਗ ਕੇ ਚੜ੍ਹਨ ਵਾਲਾ ਬੁਖਾਰ, ਜਾਂ ਫਿਰ ਸਰੀਰ 'ਚ ਪੀਲੀ ਧਾਤ ਮਾਰਨੀ, ਖੂਨ ਦੀ ਕਮੀ ਹੋਣੀ, ਕਮਜ਼ੋਰੀ ਹੋਣੀ, ਖੁਰਕ ਆਦਿਕ ਹੋ ਜਾਂਦਾ ਹੈ। ਔਰ ਇਹ ਜਿਹੜਾ ਬੁਖਾਰ ਹੈ, ਜਿਸ ਤਰ੍ਹਾਂ ਦੁਰਬਲਤਾ, ਕਮਜ਼ੋਰੀ, ਚੱਕਰ ਆਉਣੇ ਆਦਿਕ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਬੁਖਾਰ ਜਿਹੜਾ ਹੈ, ਇਹ ਬਹੁਤ ਕਿਸਮ ਦਾ ਹੁੰਦਾ ਹੈ ਔਰ ਕਿਸੇ ਨੂੰ ਵੀ ਚੜ੍ਹ ਸਕਦਾ ਹੈ। ਔਰ ਖਾਸ ਕਰਕੇ ਮੱਛਰ ਵਾਲੇ ਬੁਖਾਰ ਨੂੰ ਵਿਸ਼ਮ ਜਵਰ, ਮਲੇਰੀਆ ਆਦਿਕ ਕਿਹਾ ਜਾਂਦਾ ਹੈ। ਔਰ ਜੇ ਕਿਸੇ ਨੇ ਅਧਿਕ ਜਾਣਕਾਰੀ ਪ੍ਰਾਪਤ ਕਰਨੀ ਹੋ 85599 61130। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।